ਹੈਲੋ ਦੋਸਤੋ, ਤੁਸੀਂ ਦੇਖ ਰਹੇ ਹੋ K S motivation. ਦੋਸਤੋ, ਗੱਲ ਕਰਾਂਗੇ ਕਿ ਆਪਣੇ ਗੁੱਸੇ ਵਾਲੇ ਸੁਭਾਅ ਤੇ ਕਿਵੇਂ ਕਾਬੂ ਪਾਈਏ। ਇੱਕ ਬੰਦੇ ਨੇ ਆਪਣੇ ਗੁੱਸੇ ਵਾਲੇ ਸੁਭਾਅ ਤੇ ਕਿਵੇਂ ਪਾ- ਕਾਬੂ ਪਾਇਆ, ਉਸ ਬਾਰੇ ਅੱਜ ਗੱਲਬਾਤ ਕਰਾਂਗੇ। ਕੁਝ ਵਿਅਕਤੀ ਬਹੁਤ ਹੀ ਚਿੜਚਿੜੇ ਸੁਭਾਅ ਵਾਲੇ ਹੁੰਦੇ ਨੇ, ਗੱਲ-ਗੱਲ ਦੇ ਉੱਪਰ ਭੜਕ ਪੈਂਦੇ ਨੇ, ਕੰਨਾਂ ਦੇ ਕੱਚੇ ਹੁੰਦੇ ਨੇ ਔਰ ਕਿਸੇ ਨੇ ਕੁਝ ਵੀ ਕਹਿਤਾ, ਉਹਦੇ ਪਿੱਛੇ ਲੱਗ ਕੇ ਦੂਸਰਿਆਂ ਨਾਲ ਲੜ ਪੈਂਦੇ ਨੇ। ਅੱਜ ਮੈਂ ਤੁਹਾਨੂੰ ਉਹਨਾਂ ਵਿਧੀਆਂ ਬਾਰੇ ਵਿਸਥਾਰਪੂਰਵਕ ਦੱਸੂੰਗਾ ਕਿ ਕਿਵੇਂ ਅਸੀਂ ਆਪਣੇ ਸੁਭਾਅ ਤੇ ਕਾਬੂ ਪਾਈਏ। ਇਹੋ ਜਿਹੇ ਵਿਅਕਤੀ ਨੂੰ ਦਿਨ ਵਿੱਚ ਸਵੇਰੇ, ਦੁਪਹਿਰੇ ਤੇ ਸ਼ਾਮ ਹਮੇਸ਼ਾ ਤੇ ਲਗਾਤਾਰ ਇਹ ਰਟਦੇ ਰਹਿਣਾ ਚਾਹੀਦਾ ਕਿ ਮੈਂ ਹੁਣ ਬਹੁਤ ਚੰਗੇ ਸੁਭਾਅ ਦਾ ਬਣੂੰਗਾ ਔਰ ਮੈਂ ਆਪਣੇ ਸੁਭਾਅ ਨੂੰ ਬਦਲੂੰਗਾ, ਮੈਂ ਹਰਮਨ ਪਿਆਰਾ ਬਣੂੰਗਾ, ਦੂਜਿਆਂ ਦੀਆਂ ਗੱਲਾਂ ਦੇ ਉੱਪਰ ਵਿਸ਼ਵਾਸ ਨਹੀਂ ਕਰੂੰਗਾ, ਤੱਥਾਂ ਦੇ ਆਧਾਰ ਆਪਣੇ ਮਨ ਦੇ ਨਾਲ ਸੋਚ ਵਿਚਾਰ ਕੇ ਹੀ ਕਿਸੇ ਦੇ ਨਾਲ ਗੱਲ ਕਰੂੰਗਾ। ਕਿਸੇ ਨਾਲ ਗੱਲ ਕਰਨ ਤੋਂ ਪਹਿਲਾਂ ਸ਼ਬਦਾਂ ਨੂੰ ਘੱਟੋ ਘੱਟ ਦਸ ਦਰਵਾਜ਼ਿਆਂ ਵਿੱਚ ਦੀ ਬਾਹਰ ਕੱਢਾਂਗਾ ਵਾਰੀ-ਵਾਰੀ, ਤਾਂ ਜੋ ਤੱਥਾਂ ਦਾ ਅਸਲੀਅਤ ਪਤਾ ਲੱਗ ਸਕੇ ਕਿ ਗੱਲ ਕਰਨੀ ਕਿ ਨਹੀਂ ਕਰਨੀ। ਦੋਸਤੋ, ਮੈਂ ਤੁਹਾਨੂੰ ਇੱਕ ਇਤਿਹਾਸ ਵਿੱਚ ਪੜ੍ਹੀ ਹੋਈ ਕਹਾਣੀ ਬਾਰੇ ਦੱਸਦਾ ਕਿ ਇਬਰਾਹਿਮ ਲਿੰਕਨ, ਜੋ ਕਿ ਰਾਸ਼ਟਰਪਤੀ ਹੋਏ ਨੇ ਅਮਰੀਕਾ ਦੇ, ਉਹਨਾਂ ਨੇ ਗੁੱਸੇ ਦੇ ਵਿੱਚ ਇੱਕ ਵਾਰ ਆਪਣੇ ਰਾਸ਼ਟਰ ਸੈਨਾਪਤੀ ਨੂੰ ਬਹੁਤ ਹੀ ਗੁੱਸੇ ਭਰੀ ਚਿੱਠੀ ਲਿਖੀ, ਲੇਕਿਨ ਉਸ ਚਿੱਠੀ ਨੂੰ ਪੋਸਟ ਨਹੀਂ ਕੀਤਾ। ਉਹਨਾਂ ਦੀ ਮੌਤ ਤੋਂ ਬਾਅਦ, ਬਹੁਤ ਦੇਰ ਬਾਅਦ, ਜਦੋਂ ਉਹਨਾਂ ਦੇ ਕਾਗਜ਼ਾਂ ਦੀ ਫੋਲਾ ਫਾਲੀ ਕੀਤੀ ਗਈ ਤਾਂ ਉਹਦੇ ਵਿੱਚੋਂ ਉਹ ਗੁੱਸੇ ਨਾਲ ਭਰੀ ਹੋਈ ਚਿੱਠੀ ਮਿਲੀ। ਜੇਕਰ ਉਹ ਚਿੱਠੀ ਉਸੇ ਵੇਲੇ ਪਾ ਦਿੰਦੇ ਤਾਂ ਹੋ ਸਕਦਾ ਉਹਦੇ ਰਿਜ਼ਲਟ ਮਾੜੇ ਨਿਕਲਦੇ ਤੇ ਬਾਅਦ ਦੇ ਵਿੱਚ ਪਛਤਾਉਣਾ ਪੈਂਦਾ। ਦੋਸਤੋ, ਗੁੱਸਾ ਇੱਕ ਆਰਜ਼ੀ ਪਾਗਲਪਨ ਹੈ, ਜੋ ਕਿ ਪਾਗਲਪਨ ਤੋਂ ਸ਼ੁਰੂ ਹੋ ਕੇ ਪਛਤਾਵੇ ਤੇ ਖਤਮ ਹੁੰਦਾ ਹੈ। ਔਰ ਗੱਲ ਕਰਨ ਤੋਂ ਪਹਿਲਾਂ, ਜਿਵੇਂ ਕਿ ਅੰਗਰੇਜ਼ੀ ਦੇ ਵਿੱਚ ਵੀ ਕਿਸੇ ਰਾਈਟਰ ਨੇ ਕਿਹਾ ਕਿ "Think before you speak", ਪਹਿਲਾਂ ਗੱਲ ਨੂੰ ਤੋਲੋ ਤੇ ਫਿਰ ਬੋਲੋ। ਜਦੋਂ ਅਸੀਂ ਬਿਨਾਂ ਸੋਚੇ ਸਮਝੇ ਹੀ ਦੂਜਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੇ ਮਨ ਦੇ ਨਾਲ ਉਹਦਾ ਅਰਥ ਕੱਢ ਕੇ ਦੂਸਰੇ ਦੇ ਪ੍ਰਤੀ ਗੱਲਾਂ ਕਰਦੇ ਹਾਂ ਤੇ ਗੱਲਾਂ ਉਹ ਤੱਕ ਪਹੁੰਚ ਜਾਂਦੀਆਂ ਨੇ, ਔਰ ਕਿਵੇਂ ਉਹ ਜਦ ਕਿ ਉਸ ਬੰਦੇ ਨੂੰ ਉਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ ਹੁੰਦਾ ਕਿ ਦੂਸਰੇ ਲੋਕਾਂ ਨੂੰ, ਕਈਆਂ ਨੂੰ, ਬਹੁਤ ਸਾਰਿਆਂ ਨੂੰ ਅਜੋਕੇ ਯੁੱਗ ਦੇ ਵਿੱਚ ਵੀ ਤੇ ਹਰ ਯੁੱਗ ਦੇ ਵਿੱਚ ਇਹ ਹੁੰਦਾ ਆ ਰਿਹਾ ਕਿ ਦੂਜੇ ਦੇ ਮੋਢੇ ਦੇ ਉੱਪਰ ਰੱਖ ਕੇ ਗੋਲੀ ਚਲਾਈ ਜਾਵੇ। ਪਰ ਦੋਸਤੋ, ਦੂਜੇ ਦੇ ਮੋਢੇ ਦੇ ਉੱਪਰ ਰੱਖ ਕੇ ਚਲਾਈ ਗਈ ਗੋਲੀ ਕਦੇ ਵੀ ਸਹੀ ਨਿਸ਼ਾਨੇ ਤੇ ਨਹੀਂ ਲੱਗਦੀ। ਸੋ ਇਸ ਕਰਕੇ ਹਮੇਸ਼ਾ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਅਤੇ ਸ਼ਬਦਾਂ ਨੂੰ ਨਾਪ ਤੋਲ ਕੇ ਬੋਲਣਾ ਚਾਹੀਦਾ। ਆਪਣੇ ਸੁਭਾਅ ਨੂੰ ਬਦਲਣ ਲਈ ਜਿਹੜਾ ਮੈਂ ਤੁਹਾਨੂੰ ਫਾਰਮੂਲਾ ਦੱਸਿਆ, ਸਵੇਰੇ, ਦੁਪਹਿਰੇ ਅਤੇ ਸ਼ਾਮ, ਇਸ ਗੱਲ ਨੂੰ ਹਮੇਸ਼ਾ ਰਟਦੇ ਰਹਿਣਾ ਚਾਹੀਦਾ ਕਿ ਮੈਂ ਇੱਕ ਬਹੁਤ ਵਧੀਆ ਇਨਸਾਨ ਬਣਨ ਜਾ ਰਿਹਾ, ਆਪਣੇ ਸੁਭਾਅ ਨੂੰ ਬਦਲਣ ਜਾ ਰਿਹਾ ਔਰ ਦੂਜਿਆਂ ਦੀਆਂ ਗੱਲਾਂ ਦੇ ਉੱਪਰ ਕਦੇ ਵੀ ਵਿਸ਼ਵਾਸ ਨਹੀਂ ਕਰਾਂਗਾ। ਕਿਸੇ ਨਾਲ ਵੀ ਗੱਲ ਕਰਨ ਤੋਂ ਪਹਿਲਾਂ ਉਹਨਾਂ ਸ਼ਬਦਾਂ ਨੂੰ ਦਸ ਦਰਵਾਜ਼ਿਆਂ ਵਿੱਚ ਦੀ ਕੱਢਾਂਗਾ ਅਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਹੀ ਰਵਾਂਗੇ। ਇਹ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਲੈਕਚਰਾਂ ਦੀ ਲੜੀ ਦੇ ਵਿੱਚ ਹੀ ਮੇਰਾ ਅੱਜ ਦਾ ਟੌਪਿਕ ਹੈ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਉਹਨਾਂ ਦੀ ਮੰਗ ਅਨੁਸਾਰ ਮੈਂ ਇਹ ਵੀਡੀਓਜ਼ ਅਪਲੋਡ ਕਰਦਾ ਰਵਾਂ। ਧੰਨਵਾਦ ਦੋਸਤੋ।